ਅੱਜ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਮਾਮਲਿਆਂ ਦੇ ਇੰਚਾਰਜ ਦਵਿੰਦਰ ਯਾਦਵ ਜੀ ਬਹੁਤ ਹੀ ਸਤਿਕਾਰਯੋਗ ਨਨਪੁਰ ਸਾਹਿਬ ਤੋਂ ਮੈਂਬਰ ਆਫ ਪਾਰਲੀਮੈਂਟ ਕਾਂਗਰਸ ਪਾਰਟੀ ਦੇ ਵਰਿਸ਼ਟ ਲੀਡਰ ਮਨੀਸ਼ ਤਿਵਾੜੀ ਜੀ ਨਾਬਾ ਸਾਹਿਬ ਸਭੇ ਸਾਰੇ ਸਤਿਕਾਰਯੋਗ ਅਮਿਤ ਵਿੱਚ ਜੀ ਗੋਲਡੀ ਜੀ ਜਲਾਲਪੁਰ ਸਾਹਿਬ ਤੇ ਸਾਰੇ ਸਾਥੀगण ਅੱਜ ਦਾ ਜਿਹੜਾ ਇਹ ਪ੍ਰੈਸ ਕਾਨਫਰੰਸ ਹੈ ਅਸੀਂ ਦੋ ਸਾਡੇ ਪੁਰਾਣੇ ਸਾਥੀਆਂ ਨੂੰ ਜਿਨ੍ਹਾਂ ਨੇ ਅੱਜ ਘਰ ਵਾਪਸੀ ਕੀਤੀ ਹੈ ਇੱਕ ਤਾਂ ਲਵ ਕੁਮਾਰ ਗੋਲਡੀ ਜੀ ਸਾਡੇ ਦੋਵਾਰ ਦੇ ਸਾਬਕਾ ਐਮਐਲਏ ਔਰ ਦੂਜੇ ਸਾਡੇ ਵੀਰਵੀ ਸਾਹਿਬ ਸਾਬਕਾ ਕੈਬਨਿਟ ਮੰਤਰੀ ਪੰਜਾਬ ਜਿਹੜੇ ਰਹੇ ਉਹ ਦੋਨੇ ਕਿਉਂਕਿ ਉਹਨਾਂ ਦੀ ਵਿਚਾਰਧਾਰਾ ਕਾਂਗਰਸ ਦੀ ਸੀ ਸੋ ਉਹਨਾਂ ਨੇ ਦੁਬਾਰਾ ਕਾਂਗਰਸ ਪਾਰਟੀ ਦਾ ਜਿਹੜਾ ਸਾਥ ਦੇਣ ਦਾ ਫੈਸਲਾ ਕੀਤਾ ਮੈਂ ਅੱਜ ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਇਹਨਾਂ ਦੋਨਾਂ ਸਾਥੀਆਂ ਨੂੰ ਜੀ ਆਇਆਂ ਕਹਿੰਦੇ ਤੇ ਵੈਲਕਮ ਕਹਿੰਦੇ ਦੂਸਰੀ ਕਿਉਂਕਿ ਤੁਹਾਨੂੰ ਪਤਾ ਹੈ ਕਿ 2014 ਚ ਬੀਰਮੀ ਸਾਹਿਬ ਪਾਰਟੀ ਛੱਡ ਗਏ ਸਨ ਇਹ ਅੱਜ ਕੱਲ ਦੇ ਲੋਕਾਂ ਨਾਲ ਛੱਡਣ ਵਾਲਾ ਨਹੀਂ ਹੈ ਕਿ ਰਾਤ ਨੂੰ ਛੱਡ ਗਏ ਕੱਲ ਦੂਸਰੀ ਪਾਰਟੀ ਜੁਆਇਨ ਹੋ ਗਏ ਪਰਸੋ ਦੂਸਰੀ ਪਾਰਟੀ ਜੁਆਇਨ ਹੋ ਗਏ 2014 ਚ ਕੋਈ ਇਸ ਤਰ੍ਹਾਂ ਦੀ ਮਜਬੂਰੀ ਬਣਾਈ ਸੀ ਉਸ ਵੇਲੇ ਦੀ ਸਰਕਾਰ ਨੇ ਛੱਡ ਕੇ ਗਏ ਸਨ 6 ਮਹੀਨੇ ਆਸ ਤੇ ਪਾਰਟੀ ਔਰ ਉਸ ਤੋਂ ਬਾਅਦ ਇਹਨਾਂ ਨੇ ਅਸਤੀਫਾ ਦਿੱਤਾ ਉਸ ਪਾਰਟੀ ਤੋਂ ਅਕਾਲੀ ਦਲ ਤੋਂ ਔਰ ਫਿਰ ਅੱਜ ਤੱਕ ਇਹਨਾਂ ਨੇ ਹਮੇਸ਼ਾ ਸੋਸ਼ਲ ਜਿਹੜਾ ਵਰਕ ਸੀਗਾ ਯਾ ਆਪਦੇ ਹਲਾਕੇ ਦੀ ਸੇਵਾ ਕਰਦੇ ਦੇ ਨਿਰੰਤਰ ਬਿਨਾ ਕਿਸੇ ਅਹੁਦੇ ਤੋਂ ਬਿਨਾ ਕਿਸੇ ਲਾਲਚ ਤੋਂ ਲੋਹੜਾਣਾ ਤੋਂ ਸੋ ਉੱਥੇ ਲੋਕਾਂ ਦੀ ਸੇਵਾ ਕਰਦੇ ਰਹੇ ਆਰਗੇਨਾਈਜੇਸ਼ਨ ਦੇ ਰਾਹੀਂ ਆਪਦੇ ਰਾਹੀਂ ਨਿੱਜੀ ਆਪਦੇ ਜਿਹੜੇ ਲੋਕਾਂ ਨਾਲ ਸਬੰਧ ਸੀ ਤੇ ਉਸ ਤੋਂ ਬਾਅਦ ਫਿਰ ਅੱਜ ਇਹ ਫੈਸਲਾ ਲਿਆ ਕਿ ਮੈਂ ਹੁਣ ਕਾਂਗਰਸ ਪਾਰਟੀ ਨੂੰ ਵਿਚਾਰਧਾਰਾ ਤਾਂ ਉਹੀ ਸੀ ਕਿ ਇਸ ਸਮੇਂ ਉਹਨਾਂ ਨੇ ਕਾਂਗਰਸ ਪਾਰਟੀ ਦਾ ਝੰਡਾ ਦੁਬਾਰਾ ਫੇਰ ਚੁੱਕਣ ਦਾ ਫੈਸਲਾ ਲੇਤਾ ਇਸੇ ਤਰ੍ਹਾਂ ਹੀ ਗੋਲਡੀ ਜੀ ਹੈ ਮੈਂ ਇਸ ਕਰਕੇ ਬਰੀਫ ਕਰ ਰਿਹਾ ਕਿਉਂਕਿ ਜਿਸ ਪ੍ਰਕਾਰ ਦੀਆਂ ਅੱਜ ਕੱਲ੍ਹ ਲੋਕਾਂ ਦੀਆਂ ਲਾਲਚ ਹੋ ਗਿਆ ਹੈ ਰਾਜਨੀਤਿਕ ਦਾ ਕਿ ਰਾਤ ਨੂੰ ਕੁਝ ਹੋਰ ਔਰ ਸਵੇਰ ਕੁਝ ਹੋਰ ਔਰ ਸਵੇਰ ਕੋਈ ਆਪਰਚੂਨਿਟੀ ਆ ਗਈ ਤਾਂ ਫਿਰ ਹੋਰ ਔਰ ਲੋਕ ਸਤਾਤਾਰੀ ਸਰਕਾਰਾਂ ਦੇ ਵੱਲ ਅੱਜਕਲ ਜਾ ਰਹੇ ਨੇ ਜਿਨ੍ਹਾਂ ਨੂੰ ਲੋਕਾਂ ਨੂੰ ਲੱਗਦਾ ਕਿ ਸਾਨੂੰ ਇਥੋਂ ਤਾਕਤ ਮਿਲ ਜੇ ਤੇ ਲਗਭਗ ਵਾਰ ਗੋਲਡੀ ਜੀ ਵੀ ਜਿਹੜੇ ਸਾਡੇ ਦੋ ਵਾਰੀ ਦੇ ਐਮਐਲਏ ਰਹੇ ਕਾਂਗਰਸ ਪਾਰਟੀ ਤੋਂ ਔਰ ਇਹ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਜਦੋਂ ਪਾਰਟੀ ਨੇ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਇਆ ਇਹ ਉਹਨਾਂ ਦੇ ਨਾਲ ਕਿਉਂਕਿ ਪਿਆਰ ਹੋਣ ਦੇ ਕਰਕੇ ਉਹਨਾਂ ਨੇ ਇਹਨਾਂ ਨੂੰ ਬਾਏ ਇਲੈਕਸ਼ਨ ਇਸ ਸਮੇਂ ਦੇਸੀ ਕੀ ਲੜਾਇਆ ਇਹ ਨਾਲ ਚਲੇ ਗਏ ਫਿਰ ਉਹਨਾਂ ਨੇ ਆਪਣੀ ਪਾਰਟੀ ਬਣਾਈ ਸੀ ਲੇਕਿਨ ਕੋਈ ਚੋਣ ਨਹੀਂ ਇਹਨਾਂ ਨੇ ਕਿਸੇ ਪ੍ਰਕਾਰ ਦਾ ਲੜਿਆ ਲੇਕਿਨ ਇੱਕ ਕਿਉਂਕਿ ਕਾਫੀ ਬੇਰ ਤੋਂ ਸਬੰਧ ਸਨ ਉਸ ਤੋਂ ਬਾਅਦ ਇਹ ਨਿਰੰਤਰ ਮਨੀਸ਼ ਟਵਾੜੀ ਜੀ ਦੇ ਨਾਲ ਪਾਰਟੀ ਦੇ ਇਧਰ ਉਧਰ ਪ੍ਰੋਗਰਾਮਾਂ ਤੇ ਪਹੁੰਚ ਜਾਂਦੇ ਸੀ ਕਿਉਂਕਿ ਮਨ ਦੇ ਵਿੱਚ ਕਾਂਗਰਸ ਪਾਰਟੀ ਸੀ ਤੇ ਅੱਜ ਉਹਨਾਂ ਨੇ ਫੈਸਲਾ ਅਸੀਂ ਸਾਰਿਆਂ ਨੇ ਕੀਤਾ ਕਿ ਕਿਉਂ ਨਾ ਦਵਾਰੇ ਪਾਰਟੀ ਦੇ ਅੰਦਰ ਉਹਨਾਂ ਨੂੰ ਰੀਜੁਆਇਨਿੰਗ ਕਰਾਈ ਜਾਵੇ। ਸੋ ਅਸੀਂ ਇਹਨਾਂ ਦੋਨਾਂ ਸਾਥੀਆਂ ਨੂੰ ਯਾਦਵ ਸਾਹਿਬ ਜੀ ਦੀ ਪ੍ਰੈਜ਼ੈਂਸ ਤੇ ਮਨੀਸ਼ ਟਵਾੜੀ ਜੀ ਤੇ तमाम ਸਾਡੇ ਬਰਿਸ਼ਟ ਲੀਡਰ ਸਹਿਬਾਨ ਸਾਡੇ ਐਮਪੀ ਸਾਹਿਬ ਅਮਰ ਸਿੰਘ ਜੀ ਵੀ ਆਏ ਨੇ। ਅਸੀਂ ਉਹਨਾਂ ਸਾਰੇ ਲੀਡਰਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਇਹਨਾਂ ਨੂੰ ਦੁਬਾਰਾ ਜੀਆ ਕਹਿੰਦੇ ਆ ਔਰ ਦੁਬਾਰਾ ਜਿਨ੍ਹਾਂ ਨੂੰ ਮੁੱਢਲੀ ਮੈਂਬਰਸ਼ਿਪ ਅੱਜ ਅਸੀਂ ਇਹਨਾਂ ਨੂੰ ਦੇਾਂਗੇ ਔਰ ਕਾਂਗਰਸ ਪਾਰਟੀ ਜੁਆਇਨ ਕਰਾਉਣੇ। ਸੋ ਅੱਜ ਦਾ ਬਾਰੇ ਹੀ ਬ੍ਰੀਫ ਸੀਗਾ ਹੋਰ ਕੋਈ ਕਿਸੇ ਦਾ ਕੋਈ ਸਵਾਲ ਜਵਾਬ ਹੈਗਾ ਜਾਂ ਜੋ ਕੁਝ ਤੁਸੀਂ ਸਮਝੇ ਮੈਂ ਕੋਈ ਗਲਤ ਕਰਾਂ ਅਡਜਾਇਨ ਕਰ ਜੋ ਬਲੰਦਰ ਯਾਦਵ ਜੀ ਸੰਚਾਰ ਦੇ ਸਾਡੇ ਪੰਜਾਬ ਦੇ ਪ੍ਰਧਾਨ ਜੀ ਦਾਦਾ ਪ੍ਰਿੰਸ ਸਾਹਿਬ ਮੇਰੇ ਬ੍ਰਦਰ ਮੈਂਬਰ ਆਫ ਪਾਰਲੀਮੈਂਟ ਮਨੀਸ਼ ਟਵਾੜੀ ਜੀ ਐਮਪੀ ਸਾਹਿਬ ਦਰਮਨ ਸਿੰਘ ਜੀ ਐਮਪੀ ਸਾਹਿਬ ਉਹ ਸਾਡੇ ਸਾਰੇ ਸੱਤੀਗਨ ਗੋਲਡ ਜੀ ਮੇਰੇ ਨਾਲ ਬੈਠੇ ਨੇ ਅੱਜ ਵੀ ਸਦਨ ਆਏ ਨੇ ਜੁਗਰੂ ਕਿਸ਼ੋਰ ਜੀ ਨਾਨਾ ਲਵਰ ਮਾਫ ਕਰਨਾ ਪ੍ਰੈਜ਼ੀਡੈਂਟ ਮੈਂ ਬਹੁਤ ਬਹੁਤ ਤਰਵਾਦੀ ਆ ਕਾਂਗਰਸ ਪਾਰਟੀ ਦਾ ਪਹਿਲੇ ਜੇ 3 ਸਾਡੀ ਇੱਥੇ ਬੈਠੀ ਹੈ 플러스 ਰਾਹੁਲ ਜੀ ਸੋਨੀਆ ਜੀ ਖੜਗੇ ਸਾਹਿਬ ਇਹਨਾਂ ਦੇ ਸਦਕਾ ਅੱਜ ਲੰਬੇ ਅਸੇਵਾ ਕੋ 10 ਸਾਲ ਦਾ ਵਕਤ ਪੱਕਾ ਹੋ ਗਿਆ ਅੱਜ ਮੈਨੂੰ ਬੜਾ ਬੜਾ ਮੋੜਾਇਨਾ ਨੇ ਇੱਕ ਇਤਿਹਾਸ ਪਾਰਟੀ ਸੇਵਾ ਕਰਨ ਦਾ ਮੈਂ ਜਿੱਥੇ ਨਾ ਧੰਨਵਾਦ ਕਰਦਾ ਹੈ ਉਹਤੇ ਇਹਨਾਂ ਦਾ ਵਾਅਦਾ ਵੀ ਕਰਦਾ ਐ ਕਿ ਜਿਸ ਤਰ੍ਹਾਂ ਪਿਛਲੇ 32 33 ਸਾਲ ਪਾਰਟੀ ਸੇਵਾ ਕੀਤੀ ਸੀ 1986 ਤੋਂ ਲੈ ਕੇ ਜਦੋਂ ਟੈਰੋਰੀਜ਼ਮ ਸੀ ਕੋਈ ਪੰਜਾਬ ਚੋਂਦਾ ਨਹੀਂ ਸੀ ਉਹਨਾਂ ਦਿਨਾਂ ਦੇ ਚ ਆ ਕੇ ਮੈਂ ਇਸ ਦਾ ਬੈਂਕ ਸਿੰਘ ਜੀ ਪ੍ਰੈਜ਼ੀਡੈਂਟ ਉਹਦੇ ਜਿਹੜੇ ਪੰਜਾਬ ਪ੍ਰਦੇਸ਼ ਦੇ ਉਦੋਂ ਲੈ ਕੇ 91 ਤੱਕ ਰਾਤ ਦਿਨ ਅਸੀਂ ਪੂਰਾ ਪੰਜਾਬ ਦਾ ਟੂਰ ਕਰਦੇ ਰਹੇ ਉਹਨਾਂ ਦਿਨਾਂ ਦੇ ਵਿੱਚ ਵੀ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ ਕਿ ਇੱਕ ਮਜਬੂਰੀ ਐਸੀ ਸੀ ਮੈਂ ਬਿਆਨ ਨਹੀਂ ਕਰਨੀ ਚਾਹੁੰਦਾ ਪਰ ਉਸ ਕਰਕੇ ਮੈਨੂੰ ਥੋੜੇ ਅਸਲੇ ਜਾਣਾ ਪਿਆ ਸੀ ਇੱਕ ਮੇਰੀ ਬੇਟੀ ਦੀ ਸ਼ਾਦੀ ਸੀ ਉਹਨਾਂ ਦੇ ਨਾਲ ਵਿੱਚ ਇਸ ਵਾਸਤੇ ਮੈਂ 6 ਮਹੀਨੇ ਬਾਅਦ ਡਿਜ਼ਾਈਨ ਕਰ ਕਰ ਬੈਠ ਗਿਆ ਸੀ ਜਿੰਨੀ ਵੇਲੇ ਸੇਵਾ ਹੋ ਸਕੀ ਹੋ ਸકી ਇੰਡੀਪੈਂਡੈਂਟ ਮਕਾਦਮਾ ਰਿਹਾ ਪਰ ਮੈਨੂੰ ਬਹੁਤ ਆਫਰ ਆਈਆਂ ਇਧਰ ਉਧਰ ਮੈਂ ਇੱਕ ਤੇ ਗਿਆ ਅੱਜ ਮਨੇਜ ਜੀ ਮੈਨ ਵੜਕੇ ਲੈ ਕੇ ਆਏ ਨੇ ਔਰ ਮੈਂ ਸਾਰੀ ਹਾਈ ਕਮਾਂਡ ਦਾ ਧੰਨਵਾਦੀ ਹਾਂ ਕਿ ਮੈਨੂੰ ਦੁਬਾਰਾ ਮੌਕਾ ਦਿੱਤਾ ਹੈ

ਸਤਕਾਰਯੋ ਸਾਡੇ ਇੰਚਾਰਜ ਜਦੋ ਸਾਹਿਬ ਸਾਡੇ ਸਤਕਾਰਯੋ ਪ੍ਰਧਾਨ ਜੀ ਆਮ ਵੈਰੀ ਸੌਰੀ ਜੀ ਕਿ ਮੈਂ ਕਾਕਾ ਰਣਜੀਤ ਸਿੰਘ ਨਾਲ ਨਾ ਖੁੱਲ ਗਿਆ ਮੇਰੇ ਬੜੇ ਪਿਆਰੇ ਮਿੱਤਰ ਨੇ ਇਹਨਾਂ ਨੇ ਮੇਰੀ ਜੋ ਦਿੱਤਾ ਮਗਰ ਜ਼ਿੰਦਗੀ ਨਹੀਂ ਪੁੱਲ ਸਕਦਾ ਆਮ ਸੌਰੀ ਕਿ ਮੈਂ ਨਾਲ ਨਹੀਂ ਗਿਆ ਸਾਡੇ ਪ੍ਰਧਾਨ ਰਾਜਾ ਬੜਿੰਦੀ ਮੈਂਬਰ ਪਾਰਲੀਮੈਂਟ ਮਨੀਸ਼ Tiwari ਜੀ और सरदार अमर सिंह जी देवेंद्र जी और सरकार योग ਸਾਡੇ ਸਾਥੀ ਐਮਐਲਏ ਸਹਿਬਾਨ ਜਿਹੜੇ ਮੇਰੇ ਨਾਲ ਉਸ ਟਾਈਮ ਐਮਐਲਏ ਰਹੇ ਆ ਕਾਕਾ ਜੀ ਗੋਲਡੀ ਜੀ ਜੁਗਨ ਕਿਸ਼ੋਰ ਸ਼ਰਮਾ ਜੀ ਪਰ ਬਹੁਤ ਸਤਿਕਾਰਯੋਗ ਸਾਡੇ ਬੀਰਮੀ ਸਾਹਿਬ ਅੱਜ ਜਦੋਂ ਕੈਪਟਨ ਮਰਿੰਦਰ ਸਿੰਘ ਜੀ ਨੂੰ ਉਸ ਟਾਈਮ ਪਾਵਰਸ ਪਾਰਟੀ ਤੋਂ ਐਸੇ ਚੀਫ ਮਿਨਿਸਟਰ ਹਟਾਇਆ ਸੀ ਉਸ ਟਾਈਮ ਅਸੀਂ ਉਹਨਾਂ ਦੇ ਨਾਲ ਜਿਹੜੇ ਐ ਹਟ ਗਏ ਸੀ ਪਿੱਛੇ ਪਾਵਰਸ ਪਾਰਟੀ ਤੋਂ ਤੇ ਜਦੋਂ ਉਹਨਾਂ ਨੇ ਵਾਪਸ ਦੁਬਾਰਾ ਬੀਜੇਪੀ 'ਚ ਜਾਣ ਦਾ ਜਿਹੜਾ ਹੈਗਾ ਫੈਸਲਾ ਲਿਆ ਤੇ ਅਸੀਂ ਉਸ ਤੋਂ ਅੜੇ ਹੋ ਕੇ ਵਾਪਸ ਪਿੱਛੇ ਆਪਣੀ ਪਾਰਟੀ 'ਚ ਆ ਕੇ ਆਪਣੀ ਪਾਰਟੀ ਚਾਣਾ ਵਹਿਤਰ ਸਮਝਿਆ ਸੋ ਅਸੀਂ ਕਾਫੀ ਸਮੇਂ ਤੋਂ ਮਨਦੀਸ਼ ਤਵੜੀ ਜੀ ਦੇ ਨਾਲ ਐਸੇ ਮੈਂਬਰ ਪਾਰਲੀਮੈਂਟ ਉਹਨਾਂ ਦੇ ਹਲਕੇ 'ਚ ਵੱਡ ਸੰਕਰਚੇ کافی ਸਮੇਂ ਤੋਂ ਅਸੀਂ ਉਹਨਾਂ ਦੇ ਨਾਲ ਉੱਥੇ ਇਹਨਾਂ ਦਾ ਜਿਹੜਾ ਚੋਣ ਪ੍ਰਚਾਰ ਔਰ ਇਹਨਾਂ ਦਾ ਕੰਮ ਕਰਦਾਂ காங்கிரஸ் ਪਾਰਟੀ ਦਾ ਦੇਖਦੇ ਰਹੇ ਔਰ ਅੱਜ ਮੈਂ ਸ਼ੁਕਰਗੁਜ਼ਾਰ ਆਂ ਯਾਦਵ ਸਾਹਿਬ ਜੀ ਦਾ ਔਰ ਸਾਡੇ ਪ੍ਰਧਾਨ ਜੀ ਦਾ ਰਾਜਾ ਵੜਿੰਗ ਜੀ ਦਾ ਔਰ ਮਨੀਸ਼ਤ ਵੜੀ ਜੀ ਦਾ ਕਿ ਇਹਨਾਂ ਨੇ ਵਾਪਸ ਸਾਨੂੰ ਅੰਦਰ ਸਮਝਿਆ ਕਿ ਅਸੀਂ ਪਾਰਟੀ ਦੇ ਵਿੱਚ ਆ ਕੇ ਦੁਆਰਾ ਜਿਹੜੀ ਹੈਗੀ ਉਹ ਸੇਵਾ ਕਾਂਗਰਸ ਪਾਰਟੀ ਦੀ ਕਰ ਸਕੀਏ ਔਰ ਅਸੀਂ ਯਕੀਨ ਦਿਵਾਨੇ ਪਏ ਅਸੀਂ ਕੋਈ ਵੀ ਜਿਹੜਾ ਵਰਸ਼ਿੰਕਰ ਤੋਂ ਖਾਸ ਤੌਰ ਤੇ ਅਸੀਂ ਕੋਈ ਵੀ ਜਿਹੜਾ ਸਟੋਨ ਹੈਗਾ ਅੰਟਰ ਨਹੀਂ ਛਡਾਂ ਕਿ ਜਿਹੜਾ ਮਨਿਸ਼ਤ ਵੜੀ ਜੀ ਉਹ ਆਪਾਂ ਉੱਥੋਂ ਜਿਤਾ ਕੇ ਭੇਜੀਏ ਪਰ ਵਧੀਆ ਤਰੀਕੇ ਨਾਲ ਤਾਂ ਉਸ ਪਾਰਟੀ ਦੀ ਗਾਂਧ ਹੋ ਵੀ ਐਸੀ ਤਾਂ ਉਹਦਾ ਸੇਵਾ ਕਰ ਸਕੀਏ ਮੈਂ ਦੋ ਵਾਰ ਕਾਂਗਰਸ ਪਾਰਟੀ ਤੋਂ ਬਤੌਰ ਐਮਐਲਏ ਰਿਆਂ ਦੋ ਵਾਰ ਮੇਰੇ ਫਾਦਰ ਸਾਹਿਬ ਕਾਂਗਰਸ ਪਾਰਟੀ ਦੇ ਐਮਐਲਏ ਰਹੇ ਐ 90 ਜੁਨਾ ਦੀ ਡੈਥ ਤੋਂ ਬਾਅਦ ਮੈਂ ਸਿਆਸਤ 'ਚ ਆਇਆ ਤੇ ਕਾਂਗਰਸ ਪਾਰਟੀ ਨੇ ਮੇਰੀ ਬਾਹ ਫੜੀ ਸੀ ਤੇ ਉਹਨਾਂ ਨੇ ਸਾਨੂੰ ਅੱਗੇ ਲਾ ਕੇ

ਮੁਖਤਰ ਦੇ ਵਿੱਚ ਗਿੰਨਣ ਬਾਅਦ ਦੇ ਵਿੱਚ ਹਰ ਹਰਕੇ ਦੇ ਵਿੱਚ ਚਾਰ ਚਾਰ ਪੰਜ ਪਰ ਸਾਥੀ ਹੈ ਜਿਹੜੇ ਬਹੁਤ ਤਕੜੇ ਹੋ ਕੇ ਕਾਂਗਰਸ ਨੂੰ ਮਜ਼ਬੂਤ ਕਰਦੇ ਪਰ ਅਗਰ ਪ੍ਰਿੰਤ ਲਾਹੀ ਸਾਡਾ ਉੱਥੇ ਦੇਖਦੇ ਚੱਲਦਾ ਕਾਂਗਰਸ ਪਾਰਟੀ ਨੂੰ ਹੈਗਾ ਸੋ ਇਹੋ ਨਹੀਂ ਮਤਲਬ ਪ੍ਰਿੰਤ ਕਿਤੇ ਨਹੀਂ ਕੋਈ ਦਿੱਕਤ ਇਹਨਾਂ ਨੇ ਕਿਹਾ ਕਿ ਮੈਂ ਕਦੇ ਕਹਾਂਦਾ ਹਾਂ ਸਾਹਿਬਾਂ ਮੈਂ ਕਦੇ ਕਹਾਂਦਾ ਕਿ ਮੈਂ ਜਾਵਾਂਗੇ ਅਣੇਚੀ ਹਰਪੁਰ ਸਾਹਿਬ ਦੀ ਗੱਲ ਜਿਆ ਲੁਧਿਆਣਾ ਵੀ ਹੁਣ ਖਾਲੀ ਹੋ ਗਿਆ ਤੁਹਾਡਾ ਲੁਧਿਆਣਾ ਇਹਨਾਂ ਦੀ ਪੁਰਾਣੀ ਸੀ ਸੋ ਵੈਸੇ ਦਾ ਇਹ ਮੁਜੀ ਸੀ ਦਾ ਸਾਡੇ ਪਰ ਵੈਸੇ ਮੈਂ ਤੁਹਾਨੂੰ ਵੇਖੋ ਸਾਡੇ ਸਿਟਿੰਗ ਐਮਪੀ ਨਹੀਂ ਉੱਥੇ ਅਲਟੀਮੇਟਲੀ ਜਿਹੜਾ ਨਹੀਂ ਨਹੀਂ ਸੁਣੋ ਇਹ ਕਈ ਗੱਲ ਜਿਹੜੀ ਤੁਸੀਂ ਪੁੱਛਣਾ ਚਾਹੁੰਦੇ ਹੋ ਮੈਂ ਹੀ ਦੱਸ ਦਿੰਦਾ ਨਵਿੰਦਰ ਜੀ ਬੈਠੇ ਹੈ ਉਹਨਾਂ ਦੀ ਇਜ਼ਾਜ਼ਤ ਦੇ ਨਾਲ ਕਾਂਗਰਸ ਪਾਰਟੀ ਦੇ ਵਿੱਚ ਬਹੁਤ ਡਿਸਪਲਿਨਡ ਪਾਰਟੀ ਹੈ ਔਰ ਬਹੁਤ ਸੱਤੋਂ 138 ਬੜੇ ਪੁਰਾਣੀ ਪਾਰਟੀ ਹੈ ਇਹਦਾ ਇੱਕ ਕਲਚਰ ਹੈ ਇੱਕ ਸਿਸਟਮ ਹੈ ਇਹ ਨਹੀਂ ਹੈ ਕਿ ਭਾਜਪਾ ਦਾ ਰਾਜ ਹੈ ਤੇ ਭਾਜਪਾ ਦੇ ਪ੍ਰਧਾਨ ਨੂੰ ਸੁਨੀਲ ਕੁਮਾਰ ਜਾਖੜ ਜੀ ਨੂੰ ਇਹ ਪਤਾ ਹੀ ਨਹੀਂਗਾ ਵੀ ਜੁਆਇੰਟ ਕੀ ਨਹੀਂ ਕਰਨਾ ਕبھی-ਕਦੇ ਹੁੰਦਾ ਪਤਾ ਹੀ ਨਹੀਂ ਲੱਗਦਾ ਵੀ ਜੁਆਇੰਟ ਕਿਹਨੇ ਕਰਨਾ ਉੱਥੋਂ ਲੱਗਦਾ ਕਾਂਗਰਸ ਪਾਰਟੀ 'ਚ ਇੱਕ ਡਿਸਿਪਲਨ ਹੈਗਾ ਇਹ ਅਨੰਪੁਰ ਸਾਹਿਬ ਦੇ ਮੈਂਬਰ ਆਫ ਪਾਰਲੀਮੈਂਟ ਨੇ ਸੁਭਾਵਿਕ ਤੌਰ ਤੇ ਹੁੰਦਾ ਕਿ ਜਿਹੜਾ ਉੱਥੇ ਚੋਣ ਲੜਿਆ ਹੁੰਦਾ ਹੈ ਉਹਨੇ ਹੀ ਦੁਬਾਰੇ ਉੱਥੋਂ ਚੋਣ ਲੜਨਾ ਹੁੰਦਾ ਹੈ ਪਰ ਇਹ ਜਿਹੜਾ ਫੈਸਲਾ ਹੈ ਮਤਲਬ ਕਿ ਮੈਂ ਤੁਹਾਨੂੰ ਸੁਭਾਵਿਕ ਤੌਰ ਤੇ ਐਡਾ ਹੀ ਫੈਸਲਾ ਹੁੰਦਾ ਉਹ ਉੱਥੋਂ ਹੀ ਲੜਦਾ ਹੈ ਅਲਟੀਮੇਟਲੀ ਫੈਸਲਾ ਜਦੋਂ ਚਿੱਠੀ ਆ ਜਾਂਦੀ ਹੈ ਉਹ ਸਾਡੀ ਲਿਸਟ ਆ ਜਾਂਦੀ ਹੈ ਉਹਦੇ ਵਿੱਚ ਬਿਲਕੁਲ ਕਲੈਰਿਟੀ ਆ ਜਾਂਦੀ ਹੈ ਕਿ ਕਿਹੜਾ ਵਿਅਕਤੀ ਕਿੱਥੋਂ ਚੁਣਾਂ ਲੱਗਦਾ ਹੈ ਸੋ ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਮੈਨੂੰ ਲੱਗਦਾ ਕਿ ਜਿਹੜੇ ਸਾਡੇ ਇਹ ਸਭ ਤਮਾਮ ਲੋਕ ਨੇ ਜਿੱਥੋਂ ਇਹ ਲੜੇ ਨੇ ਉੱਥੋਂ ਹੀ ਰਿਪਰੈਜ਼ੈਂਟ ਕਰਨਗੇ ਪਰ ਆਲਟੀਮੇਟਲੀ ਜਿਹੜਾ ਫੈਸਲਾ ਹੈ ਉਹ ਮੈਂ ਨਹੀਂ ਕਰ ਸਕਦਾ ਉਹ ਦਵਿੰਦਰ ਜੀ ਰਾਹੁਲ ਜੀ ਖਰਗੇ ਸਾਹਿਬ ਨੇ ਉਹ ਅੰਤਿਮ ਜਿਹੜੀ ਚਿੱਠੀ ਤੇ ਦਸਖਤ ਕਰਕੇ ਆਉਂਦੇ ਹੈ वो फिर उमी कल मैं नारा देता सी कल, कल मैंने कहा था कि नारा 400 पार का लेकिन कैंडिडेट सारा ही उधार का सारा कैंडिडेट उधार है तो अच्छी बात है मैं तो चाहता हूं जिस प्रकार से टिप्पा टिप्पणी हो रही है जो व्यक्ति पार्टी छोड़ के चले गए आज उधर कल उधर आप जरा नीचे पढ़िए लोग क्या लिख रहे हैं मैं तो चाहता हूं कि जो जाना जो उसने फेर बदल करनी है ऐसे लोगों को कर लेना चाहिए और इस बार जनता बहुत समझदार है आप देख लेना फैसला क्या होगा देश के अंदर ऐसे लोगों के लिए कोई जगह नहीं बचेगी जो रात को इधर अभी पार्टी की सदस्यता है और सुबह उठ के किसी पार्टी के में शामिल हो जाते हैं हमने ऐसा कोई व्यक्ति नहीं शामिल रहा नहीं आपके सामने चौदह साल पार्टी 2014 में रहे सेवा करी आ जाए हमारा यह भी नहीं है कि आते ही टिकट ले लो भैया मोदी जी रहे दस साल आज ज्वाइन किया है इन्होंने लेकिन पार्टी की सेवा अमरिंदर सिंह से के साथ गए थे इन्होंने कोई पार्टी इधर उधर तो किया नहीं मेरे कहने का मतलब अच्छी बात है और इस प्रकार के लोगों का जनता मुंह तोड़ जवाब देगी और भाजपा को पता चल जाएगा कि पंजाब में क्या आना ਨੇ ਨਹੀਂ ਭਰੋਸੇ ਵਾਲੇ ਤੋਂ ਭਰੋਸੇ ਵਾਲੇ ਤੋਂ ਕੋਈ ਮलान ਛਾਗੀ ਨਹੀਂ ਰਿਆ ਆ ਭਰੋਸੇ ਵਾਲੇ ਬੈਠੇ ਸਾਰੇ ਜਿਨ੍ਹਾਂ ਨੂੰ ਮੰਨ ਦੇ ਵਿੱਚ ਉਤਾਵਲਾਪਣ ਜਲਦੀ ਕੁਝ ਪਾਉਣ ਦਾ ਰਾਤ ਨੂੰ ਚੀਫ ਮਿਨਿਸਟਰ ਬੰਦਾ ਰਾਤ ਨੂੰ ਮੈਂਬਰ ਆਫ ਪਾਰਲੀਮੈਂਟ ਬੰਦਾ ਰਾਤ ਨੂੰ ਐਮਐਲਏ ਬੰਦਾ ਇਹ ਉਹ ਲੋਗ ਹੈ ਇਹ ਉਹ ਲਾਲਚੀ ਲੋਗ ਨੇ ਜਿਨ੍ਹਾਂ ਨੂੰ ਲੱਗਦਾ ਕਿ ਅਸੀਂ ਰਾਤੋਂ ਰਾਤ ਸਭ ਕੁਝ ਲੈ ਲੀਏ ਅਦਰਵਾਇਜ਼ ਜਿਹੜਾ ਵਿਅਕਤੀ ਸਾਡੇ ਕੋਲੋਂ ਗਿਆ ਹੈ ਇਸ ਤੋਂ ਵੱਧ ਭਰੋਸਾ ਕੀ ਹੋ ਸਕਦਾ ਸੀ ਉਹਨਾਂ ਨੂੰ ਸਭ ਕੁਝ ਦਿੱਤਾ ਚਾਹੇ ਉਹ ਸਾਰੀਆਂ ਕੁਰਸੀਆਂ ਦਿੱਤੀਆਂ ਪਰ ਅਗਲੇ ਵਾਸਤੇ ਵੀ ਦੇਣ ਲਈ ਤਿਆਰ ਸਾਂ ਇਹ ਧੋਖਾ ਕਹਿੰਦੇ ਨਹੀਂ ਇਹਨੂੰ ਇਹਨੂੰ ਬਲੈਕਮੇਲਿੰਗ ਕਹਿੰਦੇ ਨੇ ਔਰ ਅਗਰ ਛੱਡ ਕੇ ਜਾਣਾ ਹੁੰਦਾ ਪੰਜਾਬੀ ਜੇ ਕਹਾਵਾਂ ਤਾਂ ਕਦੇ ਔਖੇ ਸਮੇਂ ਨਹੀਂ ਕੋਈ ਛੱਡ ਕੇ ਜਾਂਦਾ ਸੌਖੇ ਸਮੇਂ ਛੱਡ ਕੇ ਜਾਂਦਾ ਬੇਤੀ ਹੋ ਜਾਣਾ ਐਨ ਮੂਮੈਂਟ ਤੇ ਆ ਕੇ ਸਭ ਕੁਝ ਕਾਂਗਰਸ ਪਾਰਟੀ ਦਾ ਹੰਡਾ ਕੇ ਜਿਹੜੇ ਲੋਕ ਚਲੇ ਜਾਂਦੇ ਐ ਔਰ ਤੁਸੀਂ ਦੇਖ ਲਿਓ ਜਿੰਨੇ ਲੋਕ ਇਹ ਪਾਰਟੀ ਅੰਦਰ ਉਧਰ ਸਵਿਚ ਕਰਕੇ ਚੋਣਾਂ ਲੜਨਗੇ ਪੰਜਾਬ ਦੇ ਲੋਕ ਉਹਨਾਂ ਨੂੰ ਬਰਦਾਸ਼ਤ ਨਹੀਂ ਕਰਨਗੇ ਔਰ ਇੱਕ ਐਸਾ ਸਨੇਹਾ ਦੇਣਗੇ ਦੇਸ਼ ਦੇ ਵਿੱਚ ਕਿ ਆ ਜਿਹੜੇ ਪਾਰਟੀ ਸਵਿਚ ਕਰਦੇ ਆ ਲੋਕ ਉਹਨਾਂ ਹਾਸਤੇ ਸਾਡਾ ਆਹ ਸਨੇਹ ਹੈ ਕਿ ਤੁਸੀਂ ਤੁਹਾਨੂੰ 4 ਜੂਨ ਨੂੰ ਮਤਾਂ ਲੱਗ ਜਾਏਗਾ। ਸ੍ਰਿੰਦਰਜੀ ਸ੍ਰਿੰਦਰਜੀ ਇਸ ਨੂੰ ਦਾ ਚਲੇਗੀ। ਲਿਸਟ ਦਾ ਦੋਸਰ ਕਾ ਦੇਗੀ ਕਿਉਂਕਿ ਕੈਨੇਡਾ ਨੂੰ ਡੀ ਕਰ ਰਹੇ ਦੋ ਮੈਂਬਰ ਪਾਰਲੀਮੈਂਟ ਤੁਹਾਡੇ ਨਾਲ ਇਫੈਕਟ ਨਹੀਂ ਕਰ ਰਹੇ ਕਿ ਦੇਖਿਏ ہمارا ਪੰਜਾਬ ਦੇ ਲੋਕ ਹੈ। ਨਹੀਂ ਕਰ ਰਹੇ। ਪੰਜਾਬ ਦੇ जो हमारे पंजाब के चुनाव लास्ट फेज में है और जैसा आप जानते हैं कांग्रेस में एक प्रोसीजर है अभी राजा जी ने बताया कि स्क्रीनिंग कमेटी होती है सी सी होती है बहुत जल्द हम फाइनल स्क्रीनिंग कमेटी की मीटिंग करेंगे और एक कंफर्टेबल समय पर एक पूरा समय जिसमें मिल सके हम कैंपेन भी पूरा कर सकें और हमारे कैंडिडेट्स को पूरा समय भी मिल सके वो सोच विचार करके ही हम जो टिकट हैं वो फाइनल कर रहे हैं मैं क्या कि अभी राजा जी ने बहुत तरीके से और बहुत साफ तौर से बताया कि ये निश्चित ही है कि हमारे जो सिटिंग एम हैं उनको वहीं पे कंसिडर किया जाता है लेकिन फाइनल मोहर निश्चित ही पार्टी के हाईकमान की लगती है स्क्रीनिंग कमेटी की लगती है जो हमारी सी है उसकी लगती है तो ज्यादा समय नहीं बहुत जल्दी हमारे सभी कैंडिडेट एमएलजी के साथ चुनाव लड़ने के लिए तैयार हैं मनीष जी मनीष जी रेफर बीसी कैटेगरी की भी बात करी है तो इनका भी तो बहुत तो आपको समझाए के कि कौन किस की के पार्टी ने कितना मान सम्मान मिलेगा टिकट की बात की जावे पर वाली नहीं इलेक्शन में किस की के मान सम्मान नहीं अभी जैसा कि आप मैं स्पष्ट करवाना चाहता हूँ कि हमारी जो पार्टी है वो सभी धर्मों को और सभी जातियों को साथ लेकर चलने वाली पार्टी है और ये खूबसूरती है कांग्रेस की कि हम अपने साथी का हाथ नहीं छोड़ते उनका साथ नहीं छोड़ते और जिसकी जहाँ यूटिलिटी होती है उसको उचित सम्मान के साथ साथ उसको वो ड्यूटीज़ भी दी जाती हैं जी एक महत्वपूर्ण हमारे ओबीसी के नेता हैं और निश्चित ही इससे एक बहुत बड़ा मैसेज हमारे पूरे गार्डन में और पूरे प्रदेश में जाएगा इसलिए हम इनका पूरा यूटिलाइजेशन जो है पूरे स्टेट लेवल पर जरूर करेंगे सवाल बार-बार आ रहे हैं हर ਸੋਸ਼ਲ ਮੀਡੀਆ ਤੇ ਆਈ ਹੋਈ ਹੈ ਕਿ ਜਿਸ ਦੀ ਵਾਰੀ ਬੀਜੇਪੀ ਸੁਧਾਰ ਦੇ ਹੈ ਕਿ ਜਾ ਰਿਹਾ ਹੈ ਕਿ ਕੋਈ ਨਾ ਕੋਈ ਸੀਟ ਵੀ ਚੇਂਜ ਕਰਨਾ ਚਾਹੁੰਦੇ ਹੋ ਸ਼੍ਰੀ ਅਨੰਦਪੁਰ ਸਾਹਿਬ ਦੇ ਨਾਲ ਚੰਡੀਗੜ੍ਹ ਤੋਂ ਚੋਣ ਲੜਾ ਦੇ ਚੁਣੇ ਸੱਚਾਈ ਕੀ ਹੈ ਕਿਉਂ ਆਈਡੈਂਟੀਫਾਈ ਯੋਰਸੈਲਫ ਵਿਦ ਸ਼ਰ ਅਗੇ ਫਰ ਗੁੱਡ ਟੈਕਨਿਕ ਸਵੇਰਾ ਇਦਾਂ ਹੈ ਕਿ ਮੈਨੂੰ 20 ਸਾਲ ਹੋ ਗਏ ਨੇ ਐਜ਼ ਅ ਸਪੋਕਸਪਰਸਨ ਆਫ ਦ ਕਾਂਗਰਸ ਪਾਰਟੀ ਐਂਡ ਦ ਵਨ ਥਿੰਗ ਆਈ ਹੈਵ ਲਰਨਡ is not to dignify rumors and baseless speculation with a response and that is my response assi sarope pawan wale auney po auney toni aur dusra tusi ab ek gal dasya jo devinder ji ne kahe hain ki party koi sauda nahi karke aundi te na hi jehda sadi party ch aunda koi sauda karke aunda ye bjp ch honda ki aao tusi kehna ki inna nu ਕਿੱਥੇ ਜ਼ਿੰਮੇਵਾਰੀ ਪਾਰਟੀ ਇਹਨਾਂ ਨੂੰ ਬਹੁਤ ਮਾਨ ਸਨਮਾਨ ਦੇਗੀ ਜਿੱਥੇ ਇਹਨਾਂ ਦੀ ਲੋੜ ਹੋਏਗੀ ਵਰਤੇਗੀ ਔਰ ਜੋ ਕੁਝ ਦੇਣਾ ਹੋਇਆ ਉਹ ਫੈਸਲਾ ਕਰੇਗੀ ਲੇਕਿਨ ਐਦਾਂ ਸੌਦਾ ਨਹੀਂ ਹੈ ਵੀ ਰਾਤ ਨੂੰ ਆਜੋ ਤੇ ਸਵੇਰ ਇਹ ਨਾ ਹੀ ਤਾਂ ਇਹ ਸੌਦਾ ਕਰਕੇ ਆਏ ਨਾ ਹੀ ਪਾਰਟੀ ਇਸ ਪ੍ਰਕਾਰ ਦਾ ਕੋਈ ਸੌਦਾ ਕਰਦੀ ਹੈ ਜਕਰ ਸਾਹਿਬ ਜੀ ਤੁਹਾਡੇ ਬਾਰੇ ਕੁਝ ਕਹਾ ਸੀ ਜਦੋਂ ਪੁੱਛਿਆ ਗਿਆ ਵੀ ਮਨੀਸ਼ ਤੁਹਾਡੇ ਆ ਰਹੇ ਨੇ ਤਾਂ ਕਹਿੰਦੇ ਨੇ ਵੀ ਆਉਣ ਵਾਲੇ ਸਮੇਂ ਕੁਝ ਵੀ ਹੋ ਸਕਦਾ थोड़ी। कोई अपना कोई नाराज नहीं होता भाई हिंदी च ना अपना कोई नाराज नहीं होता जो नाराज है वो पराए हैं वो लालची हैं अपना कोई नाराज नहीं होता थैंक यू